ਬ੍ਰਹਮ ਗਿਆਨੀ ਸਗਲ ਕੀ ਰੀਨਾ, ਆਤਮ ਰਸ ਬ੍ਰਹਮ ਗਿਆਨੀ ਚੀਨਾ। ਬ੍ਰਹਮ ਗਿਆਨੀ ਕੀ ਸਭ ਊਪਰ ਮਇਆ, ਬ੍ਰਹਮ ਗਿਆਨੀ ਤੇ ਕਛ ਬੁਰਾ ਨ ਭਇਆ। ਬ੍ਰਹਮ ਗਿਆਨੀ ਸਦਾ ਸਮਦਰਸੀ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸੀ। ਬ੍ਰਹਮ ਗਿਆਨੀ ਬੰਧਨ ਤੇ ਮੁਕਤਾ, ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਬ੍ਰਹਮ ਗਿਆਨੀ ਸਗਲ ਕੀ ਰੀਨਾ, ਆਤਮ ਰਸ ਬ੍ਰਹਮ ਗਿਆਨੀ ਚੀਨਾ। ਬ੍ਰਹਮ ਗਿਆਨੀ ਕੀ ਸਭ ਊਪਰ ਮਇਆ, ਬ੍ਰਹਮ ਗਿਆਨੀ ਤੇ ਕਛ ਬੁਰਾ ਨ ਭਇਆ। ਬ੍ਰਹਮ ਗਿਆਨੀ ਸਦਾ ਸਮਦਰਸੀ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸੀ। ਬ੍ਰਹਮ ਗਿਆਨੀ ਬੰਧਨ ਤੇ ਮੁਕਤਾ, ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਬ੍ਰਹਮ ਗਿਆਨੀ ਸਗਲ ਕੀ ਰੀਨਾ, ਆਤਮ ਰਸ ਬ੍ਰਹਮ ਗਿਆਨੀ ਚੀਨਾ। ਜਿਸ ਨੂੰ ਬ੍ਰਹਮ ਦਾ ਗਿਆਨ ਹੋ ਗਿਆ ਨਾ, ਹੁਣ ਆਪਣੇ ਆਪਣੇ ਵਿਸ਼ੇ ਦਾ ਸਭ ਨੂੰ ਗਿਆਨ ਹੁੰਦਾ, ਵਪਾਰੀ ਨੂੰ ਆਪਣੇ ਖੇਤਰ ਦਾ ਗਿਆਨ ਹੁੰਦਾ, ਲੇਕਿਨ ਜਿਹਨੂੰ ਬ੍ਰਹਮ ਦਾ ਗਿਆਨ ਹੁੰਦਾ ਉਹਨੂੰ ਫਿਰ ਸਾਰਿਆਂ ਵਿੱਚ ਪਰਮਾਤਮਾ ਹੀ ਦਿਖਦਾ ਨਾ, ਏਕ ਓੰਕਾਰ ਵਾਹਿਗੁਰੂ ਦੀ ਜੋਤ ਹੀ ਦਿਖਦੀ ਹੈ। ਤੇ ਉਹ ਫਿਰ ਸਾਰਿਆਂ ਦੀ ਚਰਨ ਧੂੜ ਹੁੰਦਾ, ਕਿਉਂਕਿ ਜੋ ਸਾਰਿਆਂ 'ਚ ਉਹ ਪਰਮਾਤਮਾ ਦਿਖਦਾ। ਆਤਮ ਰਸ ਬ੍ਰਹਮ ਗਿਆਨੀ ਚੀਨਾ। ਤੇ ਜਿਹੜਾ ਆਤਮ ਰਸ ਹੈ ਨਾ, ਇੱਕ ਓੰਕਾਰ ਵਾਹਿਗੁਰੂ ਦਾ ਨਾਮ ਰਸ, ਤੇ ਉਹ ਉਸ ਨੂੰ ਪਛਾਣਦਾ ਹੈ ਤੇ ਉਸ ਦਾ ਅੰਮ੍ਰਿਤ ਪਾਨ ਕਰਦਾ ਹੈ। ਬ੍ਰਹਮ ਗਿਆਨੀ ਕੀ ਸਭ ਉੱਪਰ ਮਾਇਆ, ਕਿਉਂਕਿ ਸਾਰਿਆਂ 'ਚ ਪਰਮਾਤਮਾ ਦੇਖਦਾ, ਸਾਰਿਆਂ ਤੇ ਦਇਆ ਵੀ ਕਰਦਾ। ਬ੍ਰਹਮ ਗਿਆਨੀ ਤੇ ਕਛ ਬੁਰਾ ਨਾ ਪਿਆ। ਜੇ ਉਹਦਾ ਕਦੇ ਹੱਥ ਉੱਠਦਾ ਨਾ, ਆਤਮ ਸੁਰੱਖਿਆ ਲਈ ਉੱਠਦਾ, ਕਿਸੇ ਦਾ ਨੁਕਸਾਨ ਕਰਨ ਲਈ ਨਹੀਂ। ਬ੍ਰਹਮ ਗਿਆਨੀ ਸਦਾ ਸਮਦਰਸੀ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸੀ। ਉਹ ਸਾਰਿਆਂ ਨੂੰ ਇੱਕੋ ਤਰ੍ਹਾਂ ਦੇਖਦਾ। ਤੇ ਆਪਾਂ ਜਾਣਦੇ ਨਾ, ਜੋ ਕੁਛ ਆਪਣੇ ਅੰਦਰ ਹੁੰਦਾ, ਜੇ ਕ੍ਰੋਧ ਆਪਣੇ ਅੰਦਰ ਹੋਵੇ ਅੱਖਾਂ ਵਿੱਚ ਦੀ ਝਲਕਦਾ, ਕਾਮ, ਵਾਸ਼ਨਾ, ਲਾਲਚ, ਲੋਭ, ਜਿਹੋ ਜਿਹਾ ਕੁਛ ਅੰਦਰ ਹੁੰਦਾ ਨਾ, ਉਹ ਅੱਖਾਂ ਵਿੱਚ ਦੀ ਝਲਕ ਜਾਂਦਾ। ਤੇ ਬ੍ਰਹਮ ਗਿਆਨੀ ਦੇ ਅੰਦਰ ਪਰਮਾਤਮਾ ਹੀ ਪਰਮਾਤਮਾ ਹੁੰਦਾ ਨਾ। ਤੇ ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸੀ, ਉਹਦੀ ਦ੍ਰਿਸ਼ਟੀ ਵਿੱਚੋਂ, ਉਹਨਾਂ ਦੀ ਦ੍ਰਿਸ਼ਟੀ ਵਿੱਚੋਂ ਵੀ ਅੰਮ੍ਰਿਤ ਦੀ ਵਰਖਾ ਹੁੰਦੀ ਹੈ। ਬ੍ਰਹਮ ਗਿਆਨੀ ਬੰਧਨ ਤੇ ਮੁਕਤਾ, ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ। ਹੁਣ ਬੰਧਨ ਹੈ ਨਾ, ਉਹ ਤਾਂ ਮਾਇਆ ਤੋਂ ਪ੍ਰਾਪਤ ਹੁੰਦਾ, ਦ્વੈਤ ਤੋਂ।
ਜਿੱਡੀ ਜ਼ਿਆਦਾ ਮਾਇਆ, ਓਡਾ ਵੱਡਾ, ਕਹਿੰਦੇ ਨੇ ਮਾਇਆ ਹੋਈ ਨਾਗਨੀ, ਓਡਾ ਵੱਡਾ ਨਾਗ, ਓਡਾ ਵੱਡਾ ਅਜਗਰ ਤੇ ਓਨਾ ਹੀ ਤਕੜਾ ਬੰਧਨ। ਪਰ ਬ੍ਰਹਮ ਗਿਆਨੀ ਉਸ 'ਚ ਪੈਂਦੇ ਨਹੀਂ, ਉਹ ਏਕ ਓੰਕਾਰ ਵਾਹਿਗੁਰੂ ਨਾਲ ਲਿਵ ਲਾਉਂਦੇ ਤੇ ਉਹਨਾਂ ਦੇ ਸਾਰੇ ਬੰਧਨ ਟੁੱਟੇ ਹੁੰਦੇ ਹਨ। ਬ੍ਰਹਮ ਗਿਆਨੀ ਬੰਧਨ ਤੇ ਮੁਕਤਾ, ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ। ਉਹਨਾਂ ਦਾ ਰਹਿਣ ਸਹਿਣ ਬੜਾ ਹੀ ਨਿਰਮਲ ਹੁੰਦਾ, ਕਿਉਂਕਿ ਉਹਨਾਂ ਦਾ ਮਾਰਗਦਰਸ਼ਨ ਹੋਇਆ ਹੁੰਦਾ। ਉਹ ਇੱਧਰ ਉੱਧਰ ਭਟਕਣਾ ਉਹਨਾਂ ਨੂੰ ਕਦੇ ਨਹੀਂ ਪੈਂਦਾ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਤੇ ਉਹਨਾਂ ਨੂੰ ਇਹ ਨਹੀਂ ਭੁੱਖ ਹੁੰਦੀ ਕਿ ਮੈਂ ਹੋਰ ਜ਼ਿਆਦਾ ਕਮਾ ਲਾਂ, ਮੈਂ ਹੋਰ ਸੱਤਾ ਹਾਸਲ ਕਰ ਲਾਂ, ਮੈਂ ਪੈਸਾ ਕਮਾ ਲਾਂ, ਮੈਂ ਇਹ ਜਾਇਦਾਦਾਂ ਬਣਾ ਲਾਂ। ਉਹਨਾਂ ਦਾ ਜਿਹੜਾ ਭੋਜਨ ਹੁੰਦਾ ਨਾ, ਉਹ ਗਿਆਨ। ਉਹਨਾਂ ਨੂੰ ਹੋਰ ਤੋਂ ਹੋਰ ਗਿਆਨ ਚਾਹੀਦਾ, ਗੁਰੂ ਗਿਆਨ ਚਾਹੀਦਾ ਹੁੰਦਾ। ਇਸ ਦੀ ਉਹਨਾਂ ਨੂੰ ਭੁੱਖ ਹੁੰਦੀ ਹੈ, ਆਤਮਾ ਦੀ ਆਤਮਿਕ ਭੁੱਖ ਹੁੰਦੀ ਹੈ। ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਉਹਨਾਂ ਦਾ ਧਿਆਨ ਹੈ ਨਾ ਇੱਕ ਓੰਕਾਰ ਵਾਹਿਗੁਰੂ ਦੀ ਤਰਫ ਹੁੰਦਾ ਵਾ ਤੇ ਉਹ ਇੱਕ ਓੰਕਾਰ ਸਰੂਪ ਹੀ ਹੁੰਦੇ ਆ, ਕਿਉਂਕਿ ਜਿਹੜੇ ਇੱਕ ਚ ਰਲ ਗਏ, ਉਹ ਇੱਕ ਹੀ ਹੋ ਜਾਂਦੇ ਆ। ਉਹਨਾਂ ਵਿੱਚ ਫਿਰ ਨਾ ਤਾਂ ਕੋਈ ਦ્વੈਤ ਹੁੰਦੀ ਹੈ, ਉਹ ਪਰਮਾਤਮਾ ਦਾ ਹੀ ਸਰੂਪ ਹੁੰਦੇ ਆ, ਜਿਨ੍ਹਾਂ ਨੂੰ ਬਾਈ ਬ੍ਰਹਮ ਦਾ ਗਿਆਨ ਹੁੰਦਾ, ਜਿਹੜੇ ਇੱਕ ਓੰਕਾਰ ਨਾਲ ਆਪਣੀ ਲਿਵ ਲਾਉਂਦੇ ਹਨ। ਤੇ ਇਹ ਦਰਜਾ ਭਗਤ ਜਨਾਂ ਨੂੰ, ਸੰਤ ਜਨਾਂ ਨੂੰ, ਗੁਰੂ ਜਨਾਂ ਨੂੰ ਹੀ ਪ੍ਰਾਪਤ ਹੁੰਦਾ, ਕਿਉਂਕਿ ਬੜੀ ਉੱਚੀ ਅਵਸਥਾ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।